आप देख रहे हो Daily Public Live।
ਸੁਨੀਲ ਕੁਮਾਰ ਬਣੇ ਘੱਟ ਗਿਣਤੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ। ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਮੀਟਿੰਗ ਜ਼ਿਲ੍ਹਾ ਯੂਥ ਪ੍ਰਧਾਨ ਹਰੀਸ਼ ਹੈਪੀ ਅਤੇ ਮੀਤ ਪ੍ਰਧਾਨ ਜਸਪਾਲ ਸੋਨੂ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਰੂਪ 'ਚ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਸ਼ਾਮਿਲ ਹੋਏ। ਇਸ ਮੌਕੇ ਤੇ ਅਮਿਤ ਰੰਧਾਵਾ ਵੱਲੋਂ ਸੁਨੀਲ ਕੁਮਾਰ ਨੂੰ ਘੱਟ ਗਿਣਤੀ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਉਸ ਨੂੰ ਆਪਣੀ ਕਮੇਟੀ ਬਣਾਉਣ ਦਾ ਅਧਿਕਾਰ ਦਿੱਤਾ ਗਿਆ। ਇਸ ਮੌਕੇ ਤੇ ਅਮਿਤ ਰੰਧਾਵਾ ਨੇ ਕਿਹਾ ਕਿ ਸਾਡੇ ਸੰਗਠਨ ਦਾ ਕੰਮ ਦਬੇ ਕੁਚਲੇ ਲੋਕਾਂ ਨਾਲ ਧੱਕਾ ਰੋਕਣਾ ਹੈ। ਉਹਨਾਂ ਕਿਹਾ ਕਿ ਜਿਸ ਮਾੜੇ ਬੰਦੇ ਨਾਲ ਧੱਕਾ ਹੁੰਦਾ ਹੈ, ਸਾਡਾ ਸੰਗਠਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਵੇਗਾ ਅਤੇ ਉਸ ਨੂੰ ਇਨਸਾਫ ਦਿਵਾਉਣ ਲਈ ਡਟ ਕੇ ਲੜਾਈ ਲੜੇਗਾ। ਉਹਨਾਂ ਦੱਸਿਆ ਕਿ ਸਰਕਾਰ ਭਾਵੇਂ ਪੰਜਾਬ ਦੀ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਦੋਵੇਂ ਸਰਕਾਰਾਂ ਗਰੀਬ ਬੰਦੇ ਦਾ ਸ਼ੋਸ਼ਣ ਕਰ ਰਹੀਆਂ ਹਨ। ਠੇਕੇਦਾਰੀ ਪ੍ਰਥਾ ਨੂੰ ਚਲਾ ਕੇ ਦੋਵੇਂ ਸਰਕਾਰਾਂ ਗਰੀਬ ਬੰਦੇ ਨੂੰ ਘੱਟ ਤਨਖਾਹ ਤੇ ਕੰਮ ਕਰਵਾ ਕੇ ਉਸ ਨਾਲ ਧੱਕਾ ਕਰ ਰਹੀਆਂ ਹਨ, ਜਿਸ ਦੇ ਖਿਲਾਫ ਜਲਦੀ ਹੀ ਉਹਨਾਂ ਦਾ ਸੰਗਠਨ ਬੁਲੰਦ ਆਵਾਜ਼ ਕਰੇਗਾ ਅਤੇ ਸ਼ੋਸ਼ਣ ਦੇ ਸ਼ਿਕਾਰ ਹੋ ਰਹੇ ਮੁਲਾਜ਼ਮਾਂ ਦੇ ਹੱਕ ਵਿੱਚ ਖੜਾ ਹੋਵੇਗਾ। ਉਹਨਾਂ ਦੱਸਿਆ ਕਿ ਸਾਡਾ ਸੰਗਠਨ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲੇਗਾ ਤਾਂ ਜੋ ਅਖੰਡ ਭਾਰਤ ਦੀ ਸਥਾਪਨਾ ਕੀਤੀ ਜਾ ਸਕੇ। ਇਸ ਮੌਕੇ ਤੇ ਜਨਰਲ ਸਕੱਤਰ ਪੰਜਾਬ ਕਮਲ ਗਿੱਲ, ਵਿਕਾਸ ਸਹੋਤਾ, ਰੋਹਿਤ ਚੀਤੇ, ਸਰਪੰਚ ਗਵਰਧਨ ਦਾਸ ਆਦਿ ਸ਼ਾਮਿਲ ਸਨ।
ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਅੱਜ ਸਾਡੇ ਵਿੱਚ ਨਵਨਿਯੁਕਤ ਹੋਏ ਪ੍ਰਧਾਨ ਸੁਨੀਲ ਕੁਮਾਰ ਜੀ ਦਾ ਰਾਵਾਧਸ ਦੇ ਵਿੱਚ ਸਵਾਗਤ ਕਰਦੇ ਅਸੀਂ ਔਰ ਜੀ ਆਇਆਂ ਨੂੰ ਆਖਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹ ਗਰੀਬ ਮਜ਼ਲੂਮ ਲੋਕਾਂ ਦੀ ਆਵਾਜ਼ ਗੂੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਗੇ, ਕਿ ਜਿੱਦਾਂ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣਗੇ, ਨਸ਼ੇ ਦੇ ਖਿਲਾਫ ਆਵਾਜ਼ ਚੁੱਕਣਗੇ ਔਰ ਦੇਸ਼ ਦੇ ਵਿੱਚ ਜੋ ਗਰੀਬ ਮਜ਼ਲੂਮ ਲੋਕਾਂ ਦੇ ਉੱਤੇ ਨਿੱਜੀਕਰਨ, ਠੇਕਾ ਪ੍ਰਥਾ ਜੋ ਥੋਪਿਆ ਗਿਆ ਹੈ, ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਆਪਣੀ ਟੀਮ ਗਠਿਤ ਕਰ ਰਹੇ ਹਾਂ। ਅਸੀਂ ਸਰਕਾਰ ਦੇ ਖਿਲਾਫ ਇੱਕ ਵੱਡਾ ਮੋਰਚਾ ਖੋਲਾਂਗੇ, ਜਿਸ ਦੇ ਵਿੱਚ ਨਿੱਜੀਕਰਨ, ਠੇਕਾ ਪ੍ਰਥਾ ਖਤਮ ਕਰਨ ਦੀ ਪੂਰੀ ਪੂਰਾ ਪ੍ਰਯਾਸ ਕਰਾਂਗੇ। ਜੈ ਭਾਰਤ, ਜੈ ਭੀਮ, ਜੈ ਸੰਵਿਧਾਨ।
ਸਭ ਤੋਂ ਪਹਿਲਾਂ ਮੈਂ ਅਮਨ ਅ, ਅਮਨ ਅਰੋੜਾ ਜੀ, ਅੰਤਰਰਾਸ਼ਟਰੀ ਦੇ ਪ੍ਰਧਾਨ, ਤੇ ਇਹਨਾਂ ਨਾਲ ਜਿਹੜੀ ਟੀਮ ਆਈ ਹੈ ਤੇ ਪ੍ਰੈਸ ਰਿਪੋਰਟਰਾਂ ਨੇ, ਇਹਨਾਂ ਸਾਰਿਆਂ ਦਾ, ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ। ਬੜੀ ਚੰਗੀ ਗੱਲ ਹੈ ਜਿਹੜਾ ਕਿ ਨਸ਼ੇ ਵਿਰੁੱਧ ਬਾਰੇ, ਗਰੀਬ ਜਨਤਾ ਬਾਰੇ ਇਹ ਚੱਲ ਰਹੇ ਨੇ, ਮੁਹਿੰਮ ਚਲਾ ਰਹੇ ਨੇ, ਬਹੁਤ ਵਧੀਆ। ਇਹ ਇਹੋ ਜਿਹੇ ਸਟੈਪ ਕੋਈ ਚੁੱਕਦਾ, ਕੋਈ ਕੋਈ ਬੰਦਾ ਹੀ ਅਹ, ਕਿਸੇ ਨਾਲ ਸਟੈਪ ਚੁੱਕ ਕੇ ਅੱਗੇ ਜਾਂਦਾ ਤਾਂ ਉਹਨਾਂ ਨੂੰ ਹੌਸਲਾ ਦਿੰਦੇ ਨੇ, ਆਰਥਿਕ ਤੌਰ ਤੇ ਵੀ ਕਈ ਵਾਰੀ ਉਹਨਾਂ ਦੀ ਮਦਦ ਵੀ ਕਰਦੇ ਨੇ। ਸਾਨੂੰ ਸਗੋਂ ਇਹ ਜਿਹੜੀ ਜ਼ਿੰਮੇਵਾਰੀ ਇਹ ਬੱਚੇ ਨੂੰ ਦਿੱਤੀ ਆ, ਬਹੁਤ ਵਧੀਆ। ਮੇਰਾ ਖਿਆਲ ਆ ਕਿ ਪੂਰੀ ਇਮਾਨਦਾਰੀ ਨਾਲ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ, ਹੋਰ ਬਾਹਰ ਦੇ ਬੰਦਿਆਂ ਨੂੰ ਨਾਲ ਲੈ ਕੇ ਚੱਲਣਗੇ, ਪੂਰੀ ਮਿਹ- ਇਮਾਨਦਾਰੀ ਨਾਲ ਮਿਹਨਤ ਕਰਨਗੇ। ਬਹੁਤ ਵਧੀਆ ਮੁੰਡਾ ਹੈ ਤੁਸੀਂ ਲੱਭਿਆ, ਬਹੁਤ ਮੈਂ ਕੋਈ ਉਹੋ ਜਿਹੀ ਗੱਲ ਨਹੀਂ, ਬੇਐਬਾ ਮੁੰਡਾ ਆ। ਮੈਨੂੰ ਪੂਰੀ ਉਮੀਦ ਆ ਕਿ ਇਹ ਕੰਮ ਠੀਕ ਠਾਕ ਤਰ੍ਹਾਂ ਕਰਨਗੇ। ਜੈ ਭਾਰਤ, ਜੈ ਭੀਮ।
ਜੋ ਮੇਰੀ ਜ਼ਿੰਮੇਵਾਰੀ ਹੈ, ਮੈਂ ਤਹਿ ਦਿਲੋਂ ਸਭ ਦਾ ਸ਼ੁਕਰਗੁਜ਼ਾਰ ਕਰਦਾ ਕਿ ਮੈਨੂੰ ਰੱਬ ਨੇ ਇਹ ਮੌਕਾ ਦਿੱਤਾ ਕਿ ਜਿੰਨੇ ਵੀ ਗਰੀਬ ਦੇਸ਼ ਆ, ਲੋਕ ਰਹਿੰਦੇ ਆ, ਉਹਨਾਂ ਲਈ ਮੈਂ ਖੜਾਂਗਾ। ਜਦੋਂ ਤੱਕ ਮੇਰੀ ਜਾਨ ਆ, ਉਦੋਂ ਤੱਕ ਉਹਨਾਂ ਦੀ ਸਪੋਰਟ ਕਰਾਂਗਾ। ਜੈ ਭਾਰਤ, ਜੈ ਹਿੰਦ, ਜੈ ਨਵਾ ਭਾਰਤ।
ਹੈਪੀ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਜ਼ਿਲ੍ਹਾ ਯੁਵਾ ਅਧਿਅਕਸ਼। ਤੇ ਅੱਜ ਜਿਹੜਾ ਅਸੀਂ ਪਿੰਡ ਬਸਰੂਪ ਦੇ ਵਿੱਚ ਆਏ ਆ, ਸਾਡਾ ਭਰਾ ਜਿਹੜਾ ਸੁਨੀਲ ਕੁਮਾਰ, ਇਹਨੂੰ ਅਸੀਂ ਅੱਜ ਜਿਹੜਾ ਨਿਯੁਕਤ ਕੀਤਾ ਹੈਗਾ। ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ, ਜਿਹੜਾ ਉਮੀਦ ਕਰਦੇ ਹਾਂ ਅਸੀਂ ਵੀ ਪਿੰਡ ਪਿੰਡ ਜਾ ਕੇ ਜਿਹੜੀ ਆ ਨਿਯੁਕਤੀਆਂ ਕਰਦੇ ਪਏ ਆ, ਜਿਹੜੀ ਨਵ ਜੁੜੀ ਨਵ ਯੁੱਗ ਜਿਹੜੀ ਪੀੜ੍ਹੀ ਹੈਗੀ, ਉਹਨੂੰ ਨਾਲ ਜੋੜ ਰਹੇ ਹਾਂ ਔਰ ਪਿੰਡ ਪਿੰਡ ਜਾ ਕੇ ਇਹਦਾ ਜਿਹੜਾ ਪ੍ਰਚਾਰ ਕਰ ਰਹੇ ਹਾਂ ਕਿ ਇੱਕ ਜਿਹੜਾ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾਇਆ ਜਾਏ। ਜੈ ਹਿੰਦ, ਜੈ ਭਾਰਤ, ਜੈ ਰੱਬ।
ਸਰ, ਅੱਜ ਮੀਟਿੰਗ ਕੀਤੀ ਗਈ, ਕਹਿਣਾ ਚਾਹੋਗੇ ਯਾਰ?
ਮੈਂ ਰਾਵਾਧਸ ਤੋਂ ਜਨਰਲ ਸੈਕਟਰੀ ਪੰਜਾਬ। ਮੈਂ ਇਹਨਾਂ ਨੂੰ ਪ੍ਰਧਾਨ ਕੀ ਪ੍ਰਧਾਨ ਬਣਨ ਤੇ ਬਹੁਤ ਬਹੁਤ ਵਧਾਈਆਂ ਦਿੰਦਾ, ਲੱਖ ਲੱਖ ਵਧਾਈਆਂ ਦਿੰਦਾ ਕਿ ਚੰਗੀ ਤਰ੍ਹਾਂ ਆਪਣੇ ਹੋਸ਼ ਵਾਸਤੇ ਕੰਮ ਕਰਨਗੇ। ਜੈ ਹਿੰਦ, ਜੈ ਭਾਰਤ।